ਆੜ੍ਹਤੀਏ ਐਸੋਸੀਏਸ਼ਨ ਪੰਜਾਬ ਦਾ ਜਨਰਲ ਇਜਲਾਸ ਜਗਰਾਉਂ ਦੀ ਦਾਣਾ ਮੰਡੀ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸੂਬੇ ਭਰ ਤੋਂ ਆੜ੍ਹਤੀਏ ਅਤੇ ਮੁਨੀਮ ਵੱਡੀ ਗਿਣਤੀ 'ਚ ਪਹੁੰਚੇ। ਇਸ ਇਜਲਾਸ ਵਿੱਚ ਹਿੱਸਾ ਲੈਣ ਲਈ ਫਗਵਾੜਾ ਤੋਂ ਵੀ ਵੱਡੀ ਗਿਣਤੀ ਵਿੱਚ ਆੜ੍ਹਤੀਏ ਨਵੀਂ ਦਾਣਾ ਮੰਡੀ ਹੁਸ਼ਿਆਰਪੁਰ ਰੋਡ ਤੋਂ ਪ੍ਰਧਾਨ ਨਰੇਸ਼ ਭਾਰਦਵਾਜ ਦੀ ਅਗਵਾਈ ਹੇਠ ਰਵਾਨਾ ਹੋਏ। ਇਸ ਮੌਕੇ ਤੇ ਨਰੇਸ਼ ਭਾਰਦਵਾਜ ਨੇ ਕਿਹਾ ਕਿ ਆੜ੍ਹਤੀਆਂ ਦੀ ਜੋ ਢਾਈ ਪਰਸੈਂਟ ਆੜ੍ਹਤੀਆ ਬਣਦੀ ਹੈ, ਪਰ ਸੈਂਟਰ ਗੌਰਮੈਂਟ ਨੇ ਉਸ ਨੂੰ ਪਿਛਲੇ ਕੁਝ ਸਾਲਾਂ ਤੋਂ ਫਰੀਜ਼ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸੈਂਟਰ ਸਰਕਾਰ ਨਾਲ ਲੜਾਈ ਲੜੀ ਜਾ ਰਹੀ ਹੈ। ਉਹਨਾਂ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤੇ ਆਸ਼ਵਾਸਨ ਤੋਂ ਬਾਅਦ ਵੀ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕਰਵਾਉਣ ਦੀ ਨਿਖੇਧੀ ਕੀਤੀ। ਉਹਨਾਂ ਆਖਿਆ ਕਿ ਇਸ ਤੋਂ ਇਲਾਵਾ ਉਹਨਾਂ ਦੀਆਂ ਜੋ ਹੋਰ ਵੀ ਹੱਕੀ ਮੰਗਾਂ ਹਨ, ਉਹਨਾਂ ਨੂੰ ਵੀ ਪੂਰਾ ਕੀਤਾ ਜਾਵੇ, ਜਿਸ ਦੇ ਵਿਰੋਧ ਵਿੱਚ ਹੀ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀ ਅੱਜ ਜਿਹੜੀ ਆ ਜਨਰਲ ਇਜਲਾਸ ਜਗਰਾਉਂ ਦਾਣਾ ਮੰਡੀ ਵਿਖੇ ਹੋ ਰਿਹਾ ਆ। ਉੱਥੇ ਪੰਜਾਬ ਭਰ ਦੇ ਸਮੂਹ ਮੰਡੀਆਂ ਦੇ ਆੜ੍ਹਤੀਏ, ਮੁਨੀਮ ਸਾਹਿਬਾਨ ਜਿਹੜਾ ਹੈ ਉਸ ਰੋਸ ਰੈਲੀ ਦੇ ਵਿੱਚ ਸਾਰੇ ਸ਼ਿਰਕਤ ਕਰ ਰਹੇ ਆ, ਕਿਉਂਕਿ ਢਾਈ ਪਰਸੈਂਟ ਆੜ੍ਹਤ ਜਿਹੜੀ ਸਾਡੀ ਆ, ਜੋ ਐਜ ਪਰ ਮੰਡੀ ਲਾਅ ਦੇ ਮੁਤਾਬਕ ਬਣਦੀ ਆੜ੍ਹਤੀਆਂ ਦੀ, ਅੱਜ ਤੱਕ ਆਈ ਫਾਰਮਾਂ ਦੇ ਵਿੱਚ ਉਹ ਲੱਗਦੀ ਢਾਈ ਪਰਸੈਂਟ ਆੜ੍ਹਤ, ਪਰ ਸੈਂਟਰ ਗਵਰਨਮੈਂਟ ਨੇ ਪਿਛਲੇ ਕੁਝ ਸਾਲਾਂ ਤੋਂ ਉਹਨੂੰ ਫਰੀਜ਼ ਕਰਕੇ ਛਿਆਲੀ ਰੁਪਏ ਕਰ ਦਿੱਤਾ ਆ। ਉਸ ਮੰਗ ਨੂੰ ਪੂਰੀ ਕਰਨ ਦੇ ਲਈ ਸੈਂਟਰ ਨਾਲ ਵੀ ਅਸੀਂ ਪਿਛਲੇ ਪੰਜ ਛੇ ਸਾਲ ਤੋਂ ਇਸ ਗੱਲ ਦੀ ਲੜਾਈ ਲੜ ਰਹੇ ਵੀ ਸਾਡੀ ਆੜ੍ਹਤ ਪੂਰੀ ਦਿੱਤੀ ਜਾਵੇ। ਔਰ ਪਿਛਲੇ ਸਾਲ ਸੱਤ ਦਸ ਚੌਵੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸੀਐਮ ਪੰਜਾਬ ਨੇ ਸਾਡੇ ਨਾਲ ਚੰਡੀਗੜ੍ਹ ਸੀਐਮ ਹਾਊਸ ਵਿਖੇ ਮੀਟਿੰਗ ਕੀਤੀ ਸੀ, ਜਿੱਥੇ ਕਿ ਸਾਡੇ ਪੰਜਾਬ ਭਰ ਦੇ ਪ੍ਰਤੀਨਿਧ ਗਏ ਸੀ। ਉੱਥੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਇਹ ਆੜ੍ਹਤ ਜਿਹੜੀ ਆ ਮੈਂ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਸੈਂਟਰ ਕੋਲ ਲੈ ਕੇ ਦੇਵਾਂਗਾ, ਅਗਰ ਸੈਂਟਰ ਫਿਰ ਨਹੀਂ ਦਿੰਦਾ ਤਾਂ ਇਹ ਆੜ੍ਹਤ ਜਿਹੜੀ ਆ ਪੰਜਾਬ ਸਰਕਾਰ ਤੁਹਾਨੂੰ ਪੂਰੀ ਦੇਵੇਗੀ। ਪਰ ਜਿੱਥੇ ਪਿਛਲਾ ਝੋਨੇ ਦਾ ਸੀਜ਼ਨ ਵੀ ਨਿਕਲ ਗਿਆ, ਉਸ ਤੋਂ ਬਾਅਦ ਕਣਕ ਦਾ ਸੀਜ਼ਨ ਵੀ ਨਿਕਲ ਗਿਆ, ਹੁਣ ਦੁਬਾਰਾ ਫਿਰ ਝੋਨੇ ਦਾ ਸੀਜ਼ਨ ਆ ਗਿਆ, ਪਰ ਉਹਨਾਂ ਦੀ ਢਿੱਲਮੁੱਲ ਨੀਤੀ ਆ। ਸਾਡੇ ਜਿਹੜੇ ਆਫਿਸ ਬੇਰੀਅਰ ਸਾਡੇ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਦੀ ਅਗਵਾਈ ਦੇ ਵਿੱਚ ਬਹੁਤ ਵਾਰੀ ਜਿਹੜਾ ਆ ਉਹ ਮੰਤਰੀ ਸਾਹਿਬਾਨਾਂ ਨੂੰ ਮਿਲ ਚੁੱਕੇ ਆ। ਹੁਣ ਲਾਸਟ ਮੀਟਿੰਗ ਦਸ ਦਿਨ ਪਹਿਲੋਂ ਸੀਐਮ ਸਾਹਿਬ ਨਾਲ ਸੀਐਮ ਹਾਊਸ ਦੇ ਵਿੱਚ ਹੋਈ ਸੀ। ਉਸ ਦੇ ਵਿੱਚ ਅਸੀਂ ਉਹਨਾਂ ਨਾਲ ਗੱਲ ਕੀਤੀ, ਤੁਸੀਂ ਸਾਡਾ ਇਹ ਵਾਅਦਾ ਕੀਤਾ ਸੀ, ਸਾਡਾ ਇਹ ਵਾਅਦਾ ਪੂਰਾ ਕਰੋ। ਪਰ ਜੋ ਉਹਨਾਂ ਦਾ ਅਸੀਂ ਉੱਥੇ ਹਾਲਾਤ ਦੇਖੇ, ਜੋ ਉਹਨਾਂ ਦਾ ਸਿਸਟਮ ਦੇਖਿਆ, ਉਹ ਬੜੀ ਢਿੱਲਮੁੱਲ ਨੀਤੀ ਸੀ। ਉਹਦੇ ਵਿੱਚ ਕੋਈ ਵੀ ਉਹਨਾਂ ਨੇ ਸੋਲਿਡ ਸਾਡੇ ਨਾਲ ਇਸ ਗੱਲ ਨੂੰ ਨਹੀਂ ਕੀਤਾ ਕਿ ਤੁਹਾਡੀ ਜੋ ਮੈਂ ਵਾਅਦਾ ਕੀਤਾ ਉਹਨੂੰ ਪੂਰਾ ਕਰੂੰਗਾ। ਉਹਨਾਂ ਨੇ ਫਿਰ ਇਹੀ ਸਾਨੂੰ ਕਿਹਾ ਵੀ ਮੈਂ ਹੋਮ ਮਿਨਿਸਟਰ ਸਾਹਿਬ ਕੋ, ਸ਼ਾਹ ਜੀ ਕੋ ਔਰ ਪੀਐਮ ਸਾਹਿਬ ਮੋਦੀ ਸਾਹਿਬ ਕੋਲੋਂ ਟਾਈਮ ਲਿਆ ਆ ਤੇ ਲੈ ਕੇ ਮੈਂ ਤੁਹਾਨੂੰ ਇਹ ਜਿਹੜੀ ਆੜ੍ਹਤ ਉੱਥੋਂ ਹੀ ਦਵਾਵਾਂਗਾ ਤਾਂ ਕਿ ਤੁਹਾਨੂੰ ਰੈਗੂਲਰ ਤੌਰ ਤੇ ਆੜ੍ਹਤ ਮਿਲਦੀ ਰਹੇ। ਅਸੀਂ ਇਹ ਸਮਝਦੇ ਹਾਂ ਕਿ ਇਹ ਇੱਕ ਲੋਲੀਪੋਪ ਆ ਜਿਹੜਾ ਕਿ ਇੱਕ ਸਾਲ ਬਾਅਦ ਉਹਨਾਂ ਨੇ ਫਿਰ ਸਾਨੂੰ ਦੇ ਦਿੱਤਾ, ਜਿਹੜਾ ਕੀਤਾ ਵਾਅਦਾ ਉਹਨੂੰ ਪੂਰਾ ਨਹੀਂ ਕੀਤਾ। ਇਹਦੇ ਨਾਲ ਨਾਲ ਸਾਡੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਉਹੀ ਚੱਲਦੀਆਂ ਆ ਰਹੀਆਂ। ਪੀਡੀਐਫ ਦਾ ਮਸਲਾ ਆ, ਜੋ ਸੈਲੋ ਦੇ ਵਿੱਚ ਕਣਕ ਗਈ ਆ ਉਹਦੀ ਆੜ੍ਹਤ ਪੂਰੀ ਨਹੀਂ ਮਿਲੀ, ਸੂਤਲੀ ਦੇ ਰੇਟ ਇਸ ਵੇਲੇ ਬਹੁਤ ਜ਼ਿਆਦਾ ਵੱਧ ਗਏ ਆ। ਸੋ ਇਹ ਵੀ ਸਾਡੇ ਸਾਰੇ ਮਸਲੇ ਹੈਗੇ ਆ। ਇਹਨਾਂ ਸਾਰੇ ਮਸਲਿਆਂ ਦੇ ਉੱਪਰ ਵਿਚਾਰ ਕਰਨ ਲਈ, ਕਿਉਂਕਿ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਬੜੀ ਢਿੱਲਮੁੱਲ ਨੀਤੀ ਨਿਭਾ ਰਹੀ ਆ, ਉਹਦੇ ਲਈ ਅਸੀਂ ਇਹਨਾਂ ਨਾਲ ਅੱਗੇ ਤੋਂ ਕਿਸ ਤਰੀਕੇ ਦੇ ਨਾਲ ਲੜਾਈ ਲੜਨੀ ਆ, ਕੀ ਕਰਨਾ ਆ, ਉਹਦੇ ਵਿਚਾਰ ਲਈ ਅੱਜ ਸਾਰੇ ਪੰਜਾਬ ਦੇ ਆੜ੍ਹਤੀਏ ਸ਼੍ਰੀ ਵਿਜੇ ਕਾਲੇ ਦੀ ਅਗਵਾਈ ਹੇਠ ਉੱਥੇ ਜਨਰਲ ਇਜਲਾਸ ਕਰ ਰਹੇ ਆ, ਜਿਹੜਾ ਕਿ ਰੋਸ ਰੈਲੀ ਵੀ ਆ ਔਰ ਜਨਰਲ ਇਜਲਾਸ ਵੀ ਆ।